ਕਾਲ ਦੋਸਤੋ, ਕੀ ਹਾਲ ਹੈ ਜੀ ਸਾਰਿਆਂ ਦਾ ਬਾਈ ਜੀ? ਹੋਰ ਬਾਈ ਤੰਦਰੁਸਤ ਹੋ ਸਾਰੇ? ਗੁੱਲੀ ਡੰਡਾ ਹੋ ਗਿਆ ਬਹੁਤ ਬਾਈ ਆਪਣਾ। ਕੱਲ ਪਰਲੇ ਖੇਤ ਕਰੀ ਦੀ ਦਵਾਈ, ਅੱਜ ਇੱਧਰ ਦੂਜੇ ਖੇਤ ਆ ਰਹੇ ਆ ਬਾਈ। ਅੱਛਾ, ਪਾਣੀ ਲਵੇ ਲਵੇ ਹੈ ਨਹੀਂ, ਪਾਣੀ ਵਾਲਾ ਜੁਗਾੜ ਫਿਰ ਆਪਾਂ ਨੇ ਇੱਧਰ ਦੇਖੋ ਡੋਲ ਚੱਕ ਲਏ ਆਪਾਂ ਦੋ। ਨਜ਼ਾਰਾ ਆ ਰਿਹਾ ਬਾਈ, ਨਾਲੇ ਤੋਂ ਡਵਾਈ ਦੂਰ ਨਹੀਂ ਪੈਂਦੀ, ਜਿਹੜੇ ਕਿੱਲੇ ਮਰਜੀ ਮੱਥੇ ਉੱਥੇ ਖੜਾ ਲੈ ਰੇੜੀ, ਜਿਹੜਾ ਜੀ ਕਰੇ ਉੱਥੇ ਹੀ ਰੇੜੀ ਰੋਕੀ ਜਾਂਦੀ ਹੈ। ਡੋਲੀਆਂ ਛੇ ਛੇ ਸੱਤ ਇੱਕ ਭਰਾ ਦੇਗੀ ਬਾਈ, ਚੌਦਾਂ ਪੰਦਰਾਂ ਡੋਲੀਆਂ, ਮਤਲਬ ਕਹਿਣਗਾ ਦੋ ਢਾਈ ਕਿੱਲੇ ਆਰਾਮ ਨਾਲ ਨਿਕਲेंगे ਆਪਣੇ। ਜਮਾ ਹੀ ਮੌਜ ਹੋ ਗਈ, ਨਾ ਗੋਰ ਪਾਣੀ ਕੀ ਲੋੜ, ਨਾ ਖਾਲਾ ਮੈਂ ਮੱਥਾ ਮਾਰਨ ਕੀ ਲੋੜ, ਐਨ ਵਧੀਆ ਨਿੱਤਰਾ ਨਿੱਤਰਾ ਪਾਣੀ ਪਾਓ, ਨਾਲੇ ਆਪਣੀ ਢੋਲੀ ਨਹੀਂ ਖਰਾਬ ਹੁੰਦੀ, ਵੈਲਿਡਿਟੀ ਇਸਕੀ ਵੀ ਪਤਾ ਹੈ ਬਾਈ। ਨਜ਼ਾਰਾ ਹੀ ਬਣ ਗਿਆ, ਨਾ ਦੂਰ ਜਾਣ ਕੀ ਲੋੜ, ਜਿੱਥੇ ਮਰਜ਼ੀ ਖਿੱਚੋ ਉੱਥੋਂ ਹੀ ਭਰ ਲਓ। ਜਿਉਂਦੇ ਵਸਦੇ ਰਹੋ ਬਾਈ। ਧੰਨਵਾਦ ਸਾਰਿਆਂ ਦਾ ਵੀਡੀਓ ਦੇਖਣ ਵਾਸਤੇ। ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਵੀਰ ਬਣ ਕੇ। ਜਿਉਂਦੇ ਵਸਦੇ ਰਹੋ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਦੋਸਤੋ, ਪ੍ਰੈਸ਼ਰ ਦੇਖੋ ਕਰਮ ਵਾਲੀ ਦਾ, ਥੋੜਾ ਜਿਹਾ ਧੁੱਪ ਕਰਕੇ ਤਾਂ ਚਿਹਰਾ ਚਮਕਦਾ ਹੋ ਨਹੀਂ, ਵਾਕਿਆ ਇੱਕ ਨੰਬਰ ਦਵਾਈ ਕਰਿਆ ਬਾਈ। ਆ ਖੇਚਲਾ ਤਾਂ ਥੋੜੀ ਜਿਹੀ ਹੈਗੀ ਹੈ, ਦੇਖੋ ਟਾਈਮ ਤੋਂ ਲੱਗਾ, ਪਰ ਦਵਾਈ ਕੀ ਤਸੱਲੀ ਹੈ, ਜਿਹੜੇ ਪਾਸੇ ਇਸਨੇ ਦਵਾਈ ਕਰਦੀ ਫੋਮ ਪੱਕੇ ਬਾਰ ਹੈ ਬਾਈ। ਯਾ ਦੇਖ ਕਿਉਂ ਜਮੇ ਨਹੀਂ ਖੇਚਲਾ ਹੈਗੀ ਬਾਈ, ਨਾ ਖਾਲਾਂ ਮੈਂ ਟੱਕਰਾਂ ਮਾਰਨੀਆਂ, ਰੇੜੀ ਉੱਥੇ ਖੜਾਓ ਤੇ ਆਪਦਾ ਮੰਡ ਜਾਓ ਬਾਈ। ਠੀਕ ਹੈ ਦੋਸਤੋ, ਜਿਉਂਦੇ ਵਸਦੇ।